पर्चा भी नहीं दे रहे और अभी ट्रेसिंग लग रही है। जितनी जल्दी हो सके उन दोषियों को पकड़ा जाएगा और आपका जो सामान है वो आपको बरामद करके मिलेगा।
ਚਲੋ ਮੈਂ ਮੜੀ ਫੋਟੋ ਕਰ ਲਾਂ, ਮੈਂ ਕਰਦਾ ਤੁਹਾਨੂੰ।
मेरी कश्मीर जी से बात होती है, यहाँ पर सब इंस्पेक्टर है, वो कि मैं पर्चा अभी दर्ज कर देता हूँ।
ਬਾਹਰ ਆ ਕੇ ਕਹਿ ਦੇਣਾ ਚਲੇ ਜਾਂਦੇ ਆ, ਬੁਲਾਓ।
हाँ, ऊपर से हम
ਤੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਸ਼ਖਸ ਵਿਆਹ ਤੋਂ ਆਉਂਦੇ ਨੇ, ਪਰਿਵਾਰ ਵਿਆਹ ਤੋਂ ਆਉਂਦਾ ਤਾਂ ਉਹਨਾਂ ਨਾਲ ਲੁੱਟ ਖੋਹ ਹੋ ਜਾਂਦੀ ਹੈ। ਲੁੱਟ ਖੋਹ ਹੋਣ ਤੋਂ ਬਾਅਦ ਵੀ ਥਾਣਾ ਸਲੇਮ ਟਾਬਰੀ ਦੇ ਵਿੱਚ ਕੋਈ ਪੈਰਵਾਈ ਨਹੀਂ ਹੁੰਦੀ, ਲੇਕਿਨ ਪਰਿਵਾਰ ਜਿਹੜਾ ਵਾ ਇਹ ਥਾਣੇ ਦੇ ਬਾਹਰ ਆ ਕੇ ਬਹਿ ਗਿਆ ਵਾ।
ਜਾਂ ਆਇਓ, ਕੋਈ ਨਹੀਂ, ਆਪਾਂ ਆਪਾਂ ਦੋ ਚਾਰ ਦਿਨ ਕੇ ਲਈ ਬੈਠਣਾ, ਕੋਈ ਗੱਲ ਨਹੀਂ।
ਕਿੰਨੇ ਦਿਨ ਹੋਏ ਨੇ, ਗੱਲਬਾਤ ਵੀ ਕਰਦੇ ਆ ਕੀ ਹੈ ਕਿ।
ਮੈਂ ਤੇ ਆਪਣੇ ਭਰਾ ਬਿਟਨ ਨੂੰ ਮਿਲਣ ਆਇਆ ਵੀ ਬਿਟਨ ਭਾਈ ਦੀ ਤਬੀਅਤ ਵੀ ਪੁੱਛ ਲਈ ਕਿੱਦਾਂ ਦੀ ਆ, ਵੀ ਉਹ ਵੀ ਮੈਨੂੰ ਪਤਾ ਲੱਗਿਆ ਬਿਮਾਰ ਚੱਲ ਰਹੇ ਹੈਗੇ ਆ। ਮੈਂ ਕਿਹਾ ਭਾਜੀ ਪਰਚਾ ਦੇਣ ਵਾਸਤੇ ਮੈਂ ਆਇਆ। ਮੈਂ ਕਿਹਾ ਬਿਟਨ ਜੀ ਪਰਚਾ ਦੇ ਦਿਓ ਤੇ ਜਿਹੜੀ ਖੋਹ ਹੋਈ ਹੈ, ਦੋ ਚੈਨੀਆਂ, ਦੋ ਅੰਗੂਠੀਆਂ, ਦੋ ਮੋਬਾਈਲ ਹੈ ਜੀ।
ਪੈਸੇ।
ਕੀ ਰਾਤ ਨੂੰ ਉਹਦਾ ਪਰਿਵਾਰ ਕੁੜੀ ਦਾ ਵਿਆਹ ਕਰਨ ਦੇ ਬਾਅਦ ਸੇਫ ਨਹੀਂ ਹੈਗਾ ਸਵੇਰੇ ਚਾਰ ਵਜੇ? ਉਲਟਾ ਰਜਿੰਦਰ ਜੀ ਮੇਰੇ ਨਾਲ ਬਦਤਮੀਜ਼ ਕਰੀ ਜਾਂਦੇ ਆ, ਮੈਨੂੰ ਧਮਕੀ ਦੇਈ ਜਾਂਦੇ ਆ ਥਾਣੇ ਅੰਦਰ।
ਕਿੰਨਾ ਚਿਰ ਹੋ ਗਿਆ ਵਾਰਦਾਤ ਹੋਈ ਨੂੰ?
ਭਾਜੀ ਅੱਠ ਤਰੀਕ ਦੀ ਵਾਰਦਾਤ ਹੈ ਜੀ।
ਹਫਤਾ ਹੋ ਗਿਆ ਜੀ।
ਦੱਸੋ, ਮੇਰੀ ਗੱਲ ਵੀ ਹੋਈ ਹੈ। ਮੈਂ ਕਿਹਾ ਤੁਸੀਂ ਨੰਬਰ ਚੱਲ ਰਿਹਾ ਜੀ ਉਹਨਾਂ ਦਾ, ਟ੍ਰੇਸਿੰਗ ਲਾ ਦਿਓ। ਹੁਣ ਮੈਨੂੰ ਨਹੀਂ ਪਤਾ ਕਿਹਨਾਂ ਗੱਲ ਕਰਾਈ, ਜਿਹਨਾਂ ਹੋਇਆ ਧੱਕਾ ਹੋਇਆ ਮੁੰਡੇ ਦਾ ਜਾਂ ਖੋਹ ਹੋਈ ਹੈ। ਕਹਿੰਦਾ ਠੀਕ ਹੈ ਟ੍ਰੇਸਿੰਗ ਲਾ ਦੇ। ਉਹਨੂੰ ਬਾਅਦ ਚ ਤੋਂ ਧੱਕੇ ਮਾਰ ਕੇ ਭਜਾਤਾ ਮੁੰਡੇ ਨੂੰ ਇੱਥੋਂ।
ਕਿੰਨੇ ਦਿਨ ਹੋ ਗਏ ਵਾਰਦਾਤ ਹੋਈ?
ਭਾਜੀ ਅੱਠ ਤਰੀਕ ਦੀ ਵਾਰਦਾਤ ਹੈ।
ਹਫਤਾ ਹੋ ਗਿਆ।
ਹਫ਼ਤਾ ਹੋ ਗਿਆ।
ਮੈਂ ਕੱਲ ਬਾਹਰ ਚੰਡੀਗੜ੍ਹ ਸੀ ਭਾਜੀ। ਮੈਂ ਕਿੰਨੇ ਬਿਟਨ ਭਾਈ ਦਾ ਨੰਬਰ ਲਾਉਂਦਾ, ਮੈਂ ਕਿਹਾ ਚੱਲ ਮੇਰਾ ਵੱਡਾ ਭਰਾ ਲੱਗਿਆ, ਮੈਂ ਕਹਿ ਕੇ ਨਾ ਪਰਚਾ ਦਰਜ ਕਰਾ ਦਾਂਗਾ। ਅੱਜ ਉਹ ਮੈਨੂੰ ਧਮਕੀਆਂ ਦੇਈ ਜਾਂਦਾ ਰਜਿੰਦਰ ਕੁਮਾਰ ਯਾਰੋ।
ਕੰਪਲੇਂਟ ਦਰਜ ਹੋਈ। ਤੁਸੀਂ ਇੱਕ ਅਹੁਦੇਦਾਰ ਹੋ।
ਭਾਜੀ ਮੈਂ ਸੈਂਟਰ ਗਵਰਨਮੈਂਟ ਦੇ ਮੈਂਬਰ ਹਾਂ, ਸਾਬਕਾ ਮੈਂਬਰ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ, ਸਮਾਜਿਕ ਨਿਆਂ ਮੰਤਰਾਲੇ ਵੱਲੋਂ। ਕੀ ਮੈਂ ਆਪਣੇ ਬੰਦਿਆਂ ਦੀ ਸੇਫਟੀ ਵੀ ਨਹੀਂ ਕਰ ਸਕਦਾ ਇੱਥੇ ਥਾਣੇ 'ਚ ਆ ਕੇ? ਉਹਨਾਂ ਦੀ ਹਿਫਾਜ਼ਤ ਕਰਨ ਵਾਸਤੇ ਉਹਨਾਂ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ ਮੈਂ? ਮੈਨੂੰ ਬ- ਧਮਕੀ ਮਾਰੀ ਜਾਂਦਾ ਰਜਿੰਦਰ ਕੁਮਾਰ ਇੱਥੇ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜੀ ਵਾਰ?
ਕਹਿਣਾ ਚਾਹੁੰਦਾ ਜੀ, ਅੰਧੇਰ ਨਗਰੀ ਚੌਪਟ ਰਾਜਾ। ਜਿਸ ਸਰਕਾਰ ਦੇ ਵਿੱਚ ਜਨਤਾ ਨੂੰ ਹੱਸ ਖੁ ਹੱਸੀ ਖੁਸ਼ੀ ਖੇਡਣਾ ਚਾਹੀਦਾ, ਘੁੰਮਣਾ ਚਾਹੀਦਾ, ਉੱਥੇ ਰੋਜ਼ ਲੁੱਟ ਖੋਹ ਹੋ ਰਹੀ ਹੈ। ਤੁਸੀਂ ਦੇਖੋ, ਆਹ ਨਾਬਾਲਿਗ ਬੱਚਾ ਵਾ, ਇਹਦੇ ਕਿਰਪਾਨ ਮਾਰੀ ਹੈ, ਇਹਦੇ ਭਰਾ ਦੇ ਦਾਤ ਮਾਰੇ ਹੈ, ਇਹਦੇ ਕਿਰਪਾਨਾਂ ਮਾਰੀਆਂ ਨੇ, ਸੋਨੇ ਦੀਆਂ ਚੈਨਾਂ ਖੋਹ ਲਈਆਂ, ਪੈਸੇ ਖੋਹ ਲਏ, ਮੋਬਾਇਲ ਖੋਹ ਲਏ। ਪਰ ਅੱਜ ਇੱਕ ਹਫ਼ਤਾ ਹੋ ਗਿਆ, ਰਜਿੰਦਰ ਕੁਮਾਰ ਨਾਂ ਦਾ ਆਈਓ, ਜਿਹਨੇ ਇਹਨਾਂ ਨੂੰ ਤਿੰਨ ਵਾਰ ਦਬਕਾ ਮਾਰ ਕੇ ਇੱਥੋਂ ਭਜਾਤਾ। ਭੱਜ ਓਏ ਕਰ ਦਾਂਗੇ, ਭੱਜ ਓਏ ਕਰ ਦਾਂਗੇ, ਟ੍ਰੇਸਿੰਗ ਕਰ ਰਹੇ ਹਾਂ। ਕਾਹਦੀ ਟ੍ਰੇਸਿੰਗ ਕਰ ਰਹੇ? ਐਫ ਆਈ ਆਰ ਹੋਈ ਨਹੀਂ, ਟ੍ਰੇਸਿੰਗ ਕਿੱਦਾਂ ਹੋ ਜਾਏਗੀ? ਕੀ ਕਾਨੂੰਨ ਨਹੀਂ ਸਾਨੂੰ ਪਤਾ? ਕਾਨੂੰਨ ਹੈ, ਪਹਿਲੇ ਐਫ ਆਈ ਆਰ ਦਰਜ ਹੋਊਗੀ, ਉਹਦੇ ਬੇਸ 'ਤੇ ਹੀ ਤੁਹਾਨੂੰ ਲੀਗਲ ਜਿਹੜਾ ਵਾ ਟਰੈਕਿੰਗ ਕਰਕੇ ਦਿੱਤਾ ਜਾਏਗਾ।
ਤੁਸੀਂ ਸੀਪੀ ਸਾਹਿਬ ਤੋਂ ਪੇਸ਼ ਨਹੀਂ ਹੋਏ?
ਭਾਜੀ, ਮੈਂ ਉਸ ਚੀਜ਼ ਨੂੰ ਫੋਲੋ ਨਹੀਂ ਕਰਦਾ ਹੈਗਾ ਕਿ ਪਹਿਲੇ ਹਫਤਾ ਆਈਓ ਕੋਲ ਜਾਈਏ, ਫਿਰ ਉਸ ਤੋਂ ਬਾਅਦ ਐਸ ਐਚ ਓ ਕੋਲ ਜਾਈਏ ਹਫਤਾ, ਫਿਰ ਉਸ ਤੋਂ ਬਾਅਦ ਡੀ ਐਸ ਪੀ ਕੋਲ ਜਾਈਏ, ਫਿਰ ਐਸ ਪੀ ਕੋਲ ਜਾਈਏ, ਫਿਰ ਕਮਿਸ਼ਨਰ ਕੋਲ ਜਾਈਏ, ਡੇਢ ਮਹੀਨਾ ਪੂਰਾ। ਉਹ ਮੈਂ ਇਸ ਚੀਜ਼ ਨੂੰ ਫੋਲੋ ਹੀ ਨਹੀਂ ਕਰਦਾ।
ਤੇ ਅੱਜ ਤੁਸੀਂ ਧਰਨੇ ਬੈਠੇ, ਕੀ ਕਹੋਗੇ ਕੀ ਕਹੋਗੇ ਕੀ ਮੰਗਿਆ?
ਧਰਨੇ 'ਤੇ ਬਹਿਣਾ ਬੈਠ ਕੇ ਪਹਿਲੇ ਤਾਂ ਰਜਿੰਦਰ ਕੁਮਾਰ ਵਰਗੇ ਬੰਦੇ ਨੂੰ ਸਸਪੈਂਡ ਕੀਤਾ ਜਾਵੇ, ਕਿਉਂਕਿ ਪਹਿਲੇ ਤਾਂ ਇਹਨਾਂ ਨੇ ਸਾਡੇ ਇਹਨਾਂ ਬੰਦਿਆਂ ਨੂੰ ਅਤੇ ਨਾਬਾਲਗ ਬੱਚਿਆਂ ਨੂੰ ਵੀ ਦਬਕਾ ਮਾਰ ਕੇ ਭਜਾਇਆ। ਫਿਰ ਸਾਡੇ ਭਾਰਤ ਸਰਕਾਰ ਦੇ ਪੂਰਵ ਮੈਂਬਰ ਨੇ ਮਨੋਜ ਚੌਹਾਨ ਜੀ, ਜਿਨ੍ਹਾਂ ਨੂੰ ਇਹਨਾਂ ਨੇ ਦਬਕਾ ਮਾਰਿਆ ਇੱਥੇ ਔਰ ਧੱਕੇ ਮਾਰਨ ਦੀ ਕੋਸ਼ਿਸ਼ ਕੀਤੀ ਬਾਹਰ ਕੱਢਣ ਥਾਣੇ। ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਜਿਹਨੂੰ ਲੈਣ ਲਈ ਖੁਦ ਡੀ ਸੀ ਆਉਂਦਾ ਹੁੰਦਾ ਸੀਗਾ, ਚਲੋ ਮੈਂਬਰਸ਼ਿਪ ਆਈ ਜਾਂਦੀ ਆ, ਚਲੀ ਜਾਂਦੀ ਆ, ਜਿਹਨੂੰ ਡੀ ਸੀ ਲੈਣ ਰਿਸੀਵ ਕਰਨ ਆਉਂਦਾ ਹੋਵੇ, ਉਸ ਬੰਦੇ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਵੇ ਥਾਣੇ 'ਚੋਂ, ਉਹਨੂੰ ਗਾਲਾਂ ਕੱਢ ਦਿੱਤੀਆਂ ਜਾਣ।
ਔਰ ਸਮਾਜ ਦਾ ਬੰਦਾ ਹੋਵੇ।
ਜਦੋਂ ਤੁਸੀਂ ਬੈਠੇ ਹੋ, ਹੁਣ ਦੇਖਣ ਯੋਗ ਹੈ ਕਿ ਉਹ ਕਹਿੰਦੇ ਵੀ ਹੁਣੇ ਕਾਰਵਾਈ ਕਰ ਦਿੰਦੇ ਆ।
ਦੇਖੋ ਜੀ, ਕੋਈ ਕਾਰਵਾਈ ਤਾਂ ਹੋਣੀ ਨਹੀਂ। ਇੱਕ ਸਾਨੂੰ ਚਿੱਟਾ ਪੰਨਾ ਫੜਾਉਣਾ ਜਿਹਦੇ ਲਿਖਿਆ ਹੋਣਾ ਫਸਟ ਇਨਫੋਰਮੇਸ਼ਨ, ਹੋਣਾ ਕੁਛ ਨਹੀਂ ਹੈਗਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇੱਥੇ ਹਫਤੇ ਲਈ ਬਹਿਣ ਆਇਆ, ਮੈਂ ਇੱਥੇ ਬਾਹਰ ਹਫਤੇ ਲਈ ਬਹਿਣ ਆਇਆ, ਜਦ ਤੱਕ ਬੰਦੇ ਨਹੀਂ ਫੜਦੇ ਇੱਥੇ ਟੈਂਟ ਲਾ ਕੇ ਬਹਿਣਾ ਮੈਂ। ਇਹ ਨਾ ਸਮਝਣ ਕਿ ਐਫ ਆਈ ਆਰ ਦੇ ਕੇ ਅਸੀਂ ਚਲੇ ਜਾਣਾ। ਮੈਂ ਛੁਣਕਣਾ ਲੈਣ ਨਹੀਂ ਆਇਆ ਇੱਥੇ ਕਾਗਜ਼ ਦਾ, ਮੈਂ ਇੱਥੇ ਬਹਿਣਾ ਪੱਕਾ। ਇੱਥੇ ਲਵਾਉਣ ਲੱਗਾ ਟੈਂਟ, ਇੱਥੇ ਟੈਂਟ ਲਾ ਕੇ ਟੇਬਲ ਲਾ ਕੇ ਆਰਾਮ ਨਾਲ ਬਹਿਣਾ ਜਦ ਤੱਕ ਚੋਰ ਲੁਟੇਰੇ ਫੜੇ ਨਹੀਂ ਜਾਂਦੇ।
ਆਏ ਦਿਨ ਵਾਰਦਾਤ ਹੋ ਰਹੀ ਹੈ, ਜਦੋਂ ਆਮ ਆਦਮੀ ਪਾਰਟੀ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਪ੍ਰੋਪਰ ਹੱਲ ਕਰਾਂਗੇ, ਕੀ ਕਹਿਣਾ ਚਾਹੁੰਦੇ?
ਆਮ ਆਦਮੀ ਪਾਰਟੀ ਆਮ ਆਦਮੀ ਦਾ ਹੱਲ ਕਰ ਰਹੀ ਹੈ, ਉਹਦਾ ਉਹ ਹੱਲ ਕਰ ਰਹੀ ਹੈ, ਘਰੇ ਰਹਿਣਾ, ਬਾਹਰ ਨਹੀਂ ਨਿਕਲਣਾ। ਤੁਸੀਂ ਸੈਰ ਨਹੀਂ ਕਰ ਸਕਦੇ, ਤੁਹਾਡੀਆਂ ਧੀਆਂ ਭੈਣਾਂ ਸੈਰ ਨਹੀਂ ਕਰ ਸਕਦੀਆਂ, ਬਾਜ਼ਾਰ ਨਹੀਂ ਇਕੱਲੀਆਂ ਜਾ ਸਕਦੀਆਂ। ਦੋ ਲੱਖ ਦੀ ਲੁੱਟ ਨੂੰ ਤੁਸੀਂ ਲੁੱਟ ਕਹਿ ਦਿੰਦੇ ਹੋ, ਪਰ ਰੋਜ਼ ਪੰਜਾਹ ਲੱਖ ਦੇ ਮੋਬਾਇਲ ਲੁੱਟ ਹੋ ਰਹੇ, ਉਹਨੂੰ ਕੋਈ ਲੁੱਟ ਨਹੀਂ ਕਿਹਾ ਜਾ ਰਿਹਾ, ਕਿਉਂਕਿ ਸਭ ਪਿੰਜਰੇ ਦੇ ਪਿੱਛੇ ਕੁਝ ਹੋਰ ਆ। ਆਹ ਦੇਖੋ ਮੁੰਡਾ ਇੱਕ, ਇਹਦੇ ਵਿਚਾਰੇ ਦੇ ਹੱਥ ਵੱਜੇ ਆ। ਇੱਧਰ ਆ ਬੇਟੇ ਓਏ।
ਨਾਮ ਕੀ ਹੈ, ਕਿੱਥੇ ਰਹਿਣ ਵਾਲੇ ਤੁਸੀਂ?
सर, आशुतोष पांडे मेरा नाम है। ई डब्ल्यू एस कॉलोनी में शनि मंदिर देव के शनि मंदिर के पास रहते हैं।
क्या बात क्या हुई आज थाने पे आओ सलेम टाबरी?
सर, बात यही हुई कि हम लोग बहन का ब्याह करके आ रहे थे। सुबह जो राशन बचा हुआ था वो गाड़ी में लेके आ रहे थे। छः मुंडे थे, सारे हथियारों के साथ थे। वो पूछना ना आछना, सीधे मारने ही लगे हथियार से।
शादी कौन से पैलेस में थी?
शादी अंबेडकर भवन में थी, वहाँ जो पैलेस है भटिया के पास जी।
कितने लोग थे और क्या क्या छीना आपका?
सर, मेरा चैन छीन लिए, मेरी अंगूठी छीन लिए, दो फ़ोन थे, आठ सौ रुपये मेरे जेब में थे ऊपर वाली नगद, वो भी ले गए।
जी हाँ जी। तो पुलिस वाले अभी क्या कह रहे हैं अंदर अंदर?
पुलिस वाले सर कोई सुनवाई ही नहीं कर रहे हैं।
कितने समय टाइम से गेड़े मार रहे हो यहाँ पे?
सर, चार दिन से मार रहे हैं, आज पांचवा दिन है।
कोई एफ आई आर दर्ज हुई?
कुछ नहीं हुआ सर।
कोई मोबाइल आपके ट्रेस में लगे?
नहीं, कोई कुछ नहीं।
अभी क्या मांग कर रहे हो आप?
सर, हम यही मांग कर रहे हैं कि चोर ਫੜੇ ਜਾਣ, सर मेरा सामान मुझे मिले।
और ਕਿੱਥੇ ਰਹਿਣ ਵਾਲੇ ਸੀ?
ਅਸੀਂ E W S colony Tajpur road ਜੀ।
ਕੀ ਮਾਮਲਾ ਕੀ ਹੈ ਸਾਰਾ ਇਹ?
ਇਹ ਸਾਰੇ ਨਾਲ ਸਾਡੇ ਨਾਲ ਖੋਹਬਾਜੀ ਹੋਈ ਹੈ ਦਾਣਾ ਮੰਡੀ ਦੇ ਫਲਾਈਓਵਰ ਤੇ। ਸੋ ਸਵੇਰੇ ਤੜਕੇ ਚਾਰ ਵਜੇ ਛੇ ਮੁੰਡੇ ਆਏ ਸੀ ਦੋ ਬਾਈਕਾਂ ਤੇ, ਸਪਲੈਂਡਰ ਤੇ, ਤੇ ਉਹਨਾਂ ਦਾ ਕੋਈ ਨੰਬਰ ਪਲੇਟ ਨਹੀਂ ਸੀਗਾ, ਨਾਲੇ ਹਥਿਆਰ ਦੇ ਨਾਲ ਆਏ ਪੂਰਾ ਤਿਆਰੀ ਦੇ ਨਾਲ। ਉਹਨਾਂ ਨੇ ਆਂਦੇ ਹੀ ਸਰ ਸਾਡੀ ਆਟੋ ਤੇ ਵਾਰ ਕਰਨਾ ਸ਼ੁਰੂ ਕਰਤਾ। ਮੈਂ ਆਟੋ ਚਲਾ ਰਿਹਾ ਸੀ, ਮੇਰੇ ਹੱਥ ਤੇ ਮਾਰਿਆ ਖੰਡਾ ਤੇ ਜਦੋਂ ਕੱਟ ਵੱਜਿਆ ਮੇਰੇ ਹੈਂਡਲ ਛੁੱਟ ਗਿਆ ਹੱਥੋਂ।
ਇਹ ਕਿੰਨੇ ਵਜੇ ਦੀ ਘਟਨਾ ਤੇ ਤੁਸੀਂ ਕਿੱਥੋਂ ਆ ਰਹੇ ਸੀਗੇ?
ਇਹ ਅਸੀਂ ਵਿਆਹ ਤੋਂ ਆ ਰਹੇ ਸੀਗੇ ਪੱਟੀਆਂ ਤੋਂ, ਅੰਬੇਡਕਰ ਭਵਨ ਤੋਂ, ਤੇ ਜਦੋਂ ਆਪਾਂ ਦਾਣਾ ਮੰਡੀ ਦੇ ਫਲਾਈਓਵਰ ਤੇ ਪਹੁੰਚੇ ਆ, ਉਦੋਂ ਹੀ ਇਹ ਵਾਰਦਾਤ ਹੋਈ ਹੈ ਸਾਡੇ ਨਾਲ।
ਤੁਸੀਂ ਬੰਦੇ ਪਛਾਣ ਰਹੇ ਹੋ?
ਬੰਦਾ ਪਛਾਣਦਾ ਜੀ ਮੈਂ, ਬਾਈਕ ਵੀ ਪਛਾਣਦਾ, ਪਰ ਨੰਬਰ ਪਲੇਟ ਨਹੀਂ ਸੀਗਾ ਉਹਨਾਂ ਦਾ। ਬਾਕੀ ਬਾਈਕਾਂ ਦੀ ਨਿਸ਼ਾਨੀ ਹੈ ਮੈਨੂੰ ਯਾਦ।
ਕੰਪਲੇਂਟ ਦਰਜ ਹੋਈ ਕਿ ਨਹੀਂ ਹਾਲੇ ਤੱਕ?
ਕੰਪਲੇਂਟ ਹਲੇ ਕੋਈ ਦਰਜ ਨਹੀਂ ਹੋਈ, ਕੋਈ ਐਫ ਆਈ ਆਰ ਨਹੀਂ ਕੀਤਾ, ਬਸ ਦਰਖਾਸਤ ਲਿਖ ਕੇ ਛੱਡ ਦਿੱਤਾ ਗਿਆ ਹੈ। ਕਹਿੰਦੇ ਹਲੇ ਕੋਈ ਐਫ ਆਈ ਆਰ ਨਹੀਂ ਕੀਤੀ ਤੁਹਾਡੀ।
ਜਦ ਤੁਸੀਂ ਅੰ- ਅੰਦਰ ਆਂਦੇ ਹੋ ਥਾਣੇ 'ਚ, ਤੁਹਾਨੂੰ ਕਿਦਾਂ ਦਾ ਬਿਹੇਵ ਮਿਲਦਾ ਅੰਦਰ?
ਹਾਂਜੀ, ਬਿਹੇਵ ਤਾਂ ਜੀ ਕੋਈ ਸੁਣਵਾਈ ਨਹੀਂ ਹੈ, ਕਿਸੇ ਪ੍ਰਕਾਰ ਦੀ ਸੁਣਵਾਈ ਨਹੀਂ ਹੈ।
ਬਸ ਦਬਕਾ ਮਾਰਦੇ, ਕਹਿੰਦੇ ਜੇ ਘਰਦਿਆਂ ਨੇ ਤੁਹਾਨੂੰ ਰੋਕਿਆ ਤਾਂ ਤੁਸੀਂ ਘਰਦਿਆਂ ਨੂੰ ਲੈ ਕੇ ਆਓ, ਸਾਨੂੰ ਕੁਛ ਨਹੀਂ ਪਤਾ।
ਠੀਕ ਹੈ।
ਹਾਂ।
ਤੇ ਉਹ ਖੋਹ ਖਾ ਹੋ ਗਈ ਮੋਬਾਈਲ ਦੀ ਜੀ।
ਜੀ।
ਉਹ ਤਫਤੀਸ਼ ਸਾਡੀ ਚੱਲ ਰਹੀ ਆ, ਕੈਮਰੇ ਕੁਮਰੇ ਚੈੱਕ ਕਰਦੇ ਆ ਤੇ ਲੱਗੇ ਦਿਨ ਪਰਚਾ ਦੇਣ ਜੀ।
ਜੀ। ਲੇਕਿਨ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਕਿ ਤੁਸੀਂ ਅੱਜ ਤੱਕ ਬੰਦਾ ਨਹੀਂ ਟਰੇਸ ਕਰ ਪਾਏ, ਕਿ ਜਿਹੜਾ ਸਵੇਰੇ ਜਿਹੜੇ ਸੋਨਾ ਹੱਥੋਂ ਲੈ ਗਏ, ਇੱਕ ਉਹਨੇ ਦਾ ਦੂਤ ਮਾਰੇ ਗਏ ਨੇ, ਲੇਕਿਨ ਉਹਨਾਂ ਦੀ ਹਜੇ ਤੱਕ ਕੋਈ ਪੈਰਵਾਈ ਨਹੀਂ ਹੋਈ।
ਨਹੀਂ, ਟਰੇਸ ਅਸੀਂ ਦੇਖੋ ਜੀ,
ਅੱਜ ਨੂੰ ਉਹ ਬ- ਤੰਗ ਹੋ ਕੇ, ਪਰੇਸ਼ਾਨ ਹੋ ਕੇ ਥਾਣੇ ਮੂਹਰੇ ਆਏ ਨੇ।
ਨਹੀਂ ਜੀ, ਕੋਈ ਅਸੀਂ ਕੋਈ ਗੱਲ ਨਹੀਂ ਗੀ। ਜੇ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਕੈਮਰੇ ਚੈੱਕ ਕਰਨ ਤੋਂ ਬਾਅਦ ਜੋ ਵੀ ਜਿੱਦਾਂ ਦੀ ਹੋਊਗੀ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਨਹੀਂ, ਚਾਰ ਦਿਨ ਹੋ ਗਏ ਇਸ ਇੰਸੀਡੈਂਟ ਨੂੰ, ਚਾਰ ਦਿਨ ਦੇ ਵਿੱਚ ਉਹ ਵਿਆਹ ਤੋਂ ਆਏ ਨੇ।
ਤੇ ਕੈਮਰੇ ਕੈਮਰੇ ਚੈੱਕ ਕਰ ਰਹੇ ਜੀ ਅਸੀਂ, ਕੈਮਰੇ ਚੈੱਕ ਕਰਕੇ ਹੀ ਆਪਾਂ ਕਰਾਂਗੇ।
ਸਰ, ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜਿਹੜੇ ਪਰਸਨ ਇੱਥੇ ਕਹਿੰਦੇ ਮੇਰੇ ਨਾਲ ਬਦਤਮੀਜ਼ੀ ਕੀਤੀ ਰਜਿੰਦਰ ਸਾਜੀ ਨੇ, ਕਹਿੰਦੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਉਹ ਉੱਚ ਅਧਿਕਾਰੀ ਹੈ ਮਤਲਬ ਗ੍ਰਾਮੀਣ ਯੋਜਨਾ ਤੋਂ, ਤੇ ਉਹਨਾਂ ਦਾ ਕਹਿਣਾ ਕਿ ਜਦੋਂ ਥਾਣੇ ਅੰਦਰ ਅਸੀਂ ਜਾਂਦੇ ਆ ਤੇ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ।
ਹਾਂਜੀ। ਨਹੀਂ ਜੀ। ਨਹੀਂ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ।
ਸੈਂਟਰ ਦੇ ਸੈ- ਸੈਂਟਰ ਦੇ
ਅੱਜ ਆਏ ਮੇਰੇ ਕੋਲ ਤਾਂ ਜੀ।
ਅੱਜ ਦੀ ਗੱਲ ਹੀ ਅੱਜ ਦੀ ਗੱਲ ਹੀ ਹੈ ਜੀ,
ਅੱਜ ਹੀ।
ਹਾਂਜੀ, ਨਹੀਂ,
ਅੱਜ ਧੱਕੇ ਮਾਰੇ
ਅੱਜ ਦੀ ਗੱਲ ਕਰ ਰਹੇ।
ਅੱਜ ਮੇਰੇ ਕੋਲ ਨਹੀਂ ਆਏ।
ਕਹਿੰਦੇ, ਧੱਕੇ ਮਾਰੇ ਗਏ ਮੈਨੂੰ ਮੈਨੂੰ ਕਹਿੰਦੇ ਬਾਹਰ ਹੋ ਜਾ।
ਇੱਦਾਂ ਦੀ ਗੱਲ ਨਹੀਂ ਜੀ, ਚਲੋ ਪੁਲਿਸ 'ਤੇ ਆਰੋਪ ਲਾਉਂਦੇ ਆ, ਪਰ ਨਹੀਂ, ਇੱਦਾਂ ਦੀ ਕੋਈ ਗੱਲ। ਠੀਕ ਹੈ ਜੀ।
ਉਹਨੇ ਲੇਕਿਨ ਰਜਿੰਦਰ ਜੀ, ਇਹ ਗੱਲ ਕੀਤੀ ਹੈ, ਸੈਂਟਰ ਦਾ ਅਧਿਕਾਰੀ ਉਹ ਸ਼ਖਸ ਜਿਹੜਾ ਅੰਦਰ।